ਇਹ ਖੁਸ਼ਇੰਦਰ ਸਿੰਘ ਜੀ ਨੇ, ਚਮਕੌਰ ਸਾਹਿਬ ਮੋਰਚੇ ਤੋਂ ਨੇ। ਠੀਕ ਹੈ ਜੀ। ਦੋ ਤੋਂ ਜ਼ਿਆਦਾ ਪਬਲਿਕ ਹੀਅਰਿੰਗਾਂ ਦੇ ਵਿੱਚ ਜਿਹੜੀਆਂ ਮੈਨੂੰ ਲੱਗਦਾ ਪੰਜਾਬ ਨਹੀਂ ਪੂਰੇ ਪੰਜਾਬੀ ਜਗਤ ਨੇ ਸੁਣੀਆਂ ਨੇ, ਜਿੱਥੇ ਦੋ ਵੱਡੇ ਇੰਡਸਟਰੀਲਿਸਟਾਂ ਨੂੰ ਰੋਕਿਆ ਗਿਆ ਕਿਉਂਕਿ ਉਹ ਗੰਦ ਪਾ ਕੇ ਪੂਰਾ ਪਾਣੀ ਖਰਾਬ ਕਰਨਾ ਚਾਹੁੰਦੇ ਸੀ। ਅੱਜ ਇਹਨਾਂ ਤੇ ਤੁਹਾਨੂੰ ਰਿਪੋਰਟ ਸਾਰੀ ਲਿਖੀ ਹੋਈ ਹੈ, ਸਾਰੀ ਘਟਨਾ ਦਾ ਪਤਾ ਹੈ ਕਿ ਜਦੋਂ ਇਹ ਆ ਰਹੇ ਸੀ ਪਿੱਛੋਂ ਆ ਕੇ ਅਗਰੈਸਿਵ ਹੋ ਕੇ ਉਹਨਾਂ ਨੇ ਗੱਡੀ ਮਾਰੀ ਵਿੱਚ, ਦੂਜੀ ਵਾਰੀ ਮਾਰੀ, ਫਿਰ ਇਹਨਾਂ ਦੀ ਗੱਡੀ ਡਿਵਾਈਡਰ ਨਾਲ ਵੱਜੀ, ਫਿਰ ਉਹਨਾਂ ਨੇ ਰੋਕ ਲਈ, ਇਹਨਾਂ ਨੇ ਰੋਕ ਲਿਆ ਉਹਨਾਂ ਨੂੰ ਕਿ ਹੁਣ ਅੱਗੇ ਤਾਂ ਖਾਲੀ ਜਗ੍ਹਾ ਹੈ, ਇੱਥੇ ਤਾਂ ਲੋਕ ਨੇ। ਜਦੋਂ ਰੋਕ ਲਈ ਤਾਂ ਮੈਨੂੰ ਲੱਗਦਾ ਤੁਹਾਡੇ ਵੀ ਪੁਲਿਸ, ਉਸ ਤੋਂ ਬਾਅਦ ਪੁਲਿਸ ਆ ਗਈ ਸੀ, ਉੱਥੇ ਪੁਲਿਸ ਆ ਗਈ। ਉਸ ਤੋਂ ਬਾਅਦ ਬਾਈ ਜੀ ਜੋ ਸਭ ਤੋਂ ਮਾੜੀ ਗੱਲ ਹੋਈ ਹੈ, ਉਹਨਾਂ ਬੰਦਿਆਂ ਨੂੰ ਜਾਣ ਦਿੱਤਾ ਗਿਆ ਉੱਥੋਂ। ਇਹਨਾਂ ਦੇ ਨਾਲ ਬੱਚਾ ਸੀ, ਇਹਨਾਂ ਦੇ ਆਲਰੇਡੀ ਇਹ ਰਿਪੋਰਟ ਕਰਾ ਚੁੱਕੇ ਨੇ। ਇੱਕ ਮਿੰਟ ਯਾਰ, ਬਾਅਦ ਚ ਕਰੀ। ਆਲਰੇਡੀ ਇਹਨਾਂ ਦੀ ਰਿਪੋਰਟ ਹੋ ਚੁੱਕੀ ਹੈ ਰੋਪੜ ਦੇ ਵਿੱਚ, ਐਸਐਸਪੀ ਸਾਹਿਬ ਕੋਲੇ ਹੈ। ਪਤਾ ਕਾਹਦੀ ਰਿਪੋਰਟ ਹੈ? ਜੇਲ੍ਹ ਦੇ ਵਿੱਚੋਂ ਇਹਨਾਂ ਨੂੰ ਧਮਕੀਆਂ ਆਈਆਂ ਜਾਨ ਤੋਂ ਮਾਰਨ ਦੀਆਂ। ਵਾਟ ਵੀ ਥਾਟ ਕਿ ਉਹੀ ਹੋ ਸਕਦੇ ਨੇ, ਮਾਰਨ ਵਾਲੇ ਵੀ ਹੋ ਸਕਦੇ ਨੇ। ਆਲਰੇਡੀ ਉਹਦੀ FIR ਦਰਜ ਹੋ ਚੁੱਕੀ ਹੈ ਰੋਪੜ ਡਿਸਟ੍ਰਿਕਟ ਦੇ ਵਿੱਚ। ਹੁਣ ਸਾਡੀ ਮੰਗ ਇਹ ਹੈ, ਜੋ ਅਸੀਂ ਨਹੀਂ ਚਾਹੁੰਦੇ ਲੋਕਾਂ ਨੂੰ ਤੰਗ ਕਰੀਏ, ਪਰ ਇਹ ਪਰਚਾ ਦਰਜ ਹੋਵੇ ਉਹਨਾਂ ਤੇ ਔਰ 307 ਬਣਦਾ ਕਿਉਂਕਿ ਇਰਾਦਾ ਕਤਲ ਦੀ ਕੋਸ਼ਿਸ਼ ਹੈ। ਬਾਕੀ ਤੁਸੀਂ ਆਪਦੀ ਇਨਕੁਆਇਰੀ ਕਰਨੀ ਹੈ ਅੱਗੇ, ਇਹਨੂੰ ਪਰਚੇ ਨੂੰ ਦਰਜ ਕੀਤਾ ਜਾਵੇ ਤਾਂ ਉਸ ਤੋਂ ਬਾਅਦ ਫਿਰ ਅਸੀਂ dharna ਚੱਕ ਲਈਏ। ਇਹ ਸਾਡੀ ਆਲਰੇਡੀ ਮੈਂ ਡੀਐਸਪੀ ਸਾਹਿਬ ਨੂੰ ਵੀ ਫੋਨ ਤੇ ਬੇਨਤੀ ਕਰ ਚੁੱਕਿਆ, ਉਹਨਾਂ ਨੇ ਕਿਹਾ ਜੀ ਕੋਈ ਚਿੰਤਾ ਨਹੀਂ, ਅਸੀਂ ਬਹੁਤ ਫੇਅਰਲੀ ਇਨਕੁਆਇਰੀ ਕਰਾਂਗੇ ਤੇ ਫੇਅਰਲੀ ਆ ਜੋ ਤੁਸੀਂ ਕਹਿ ਰਹੇ ਹੋ ਇਹਨੂੰ ਦਰਜ ਵੀ ਕਰਾਂਗੇ। ਤਾਂ ਇਹਨੂੰ ਮਾੜਾ ਜਿਹਾ ਦਰਜ ਕਰ ਲਓ ਤਾਂ ਫਿਰ ਅਸੀਂ ਵੀ ਆ ਲੋਕਾਂ ਨੂੰ ਫ੍ਰੀ ਕਰੀਏ।
ਠੀਕ ਹੈ।
ਕੋਈ ਹੋਰ ਗੱਲ ਆਪਾਂ ਕਿਸੇ ਨੇ ਕਹਿਣੀ ਹੋਵੇ?
ਤੁਹਾਡੀ ਗੱਲ ਕਰੈਕਸ਼ਨ ਕਰ ਦਵਾਂ ਵਿੱਚ, ਥਾਣੇ ਦੇ ਵਿੱਚ ਭਾਈ ਸਾਹਿਬ ਨਹੀਂ ਗਏ, ਲੋਕਾਂ ਨੇ ਪੁਲਿਸ ਨੂੰ ਬੁਲਾਇਆ, ਸਪੌਟ ਤੇ ਪੁਲਿਸ ਪਹੁੰਚੀ ਆ, ਪੁਲਿਸ ਦੋਨੋਂ ਤਰ੍ਹਾਂ ਨੂੰ ਥਾਣੇ ਲੈ ਕੇ ਗਈ।
ਦੱਸੋ, ਦੱਸੋ।
ਉਹ ਤਾਂ ਆਏ ਨਹੀਂ ਜੀ ਭਾਜੀ, ਉਹ ਤਾਂ ਭੱਜੇ ਬਾਹਰ ਦੀ ਬਾਹਰ।
ਬਾਹਰ ਦੀ ਬਾਹਰ।
ਨਹੀਂ, ਨਹੀਂ, ਪੁਲਿਸ ਸਪੌਟ ਤੇ ਪਹੁੰਚ ਕੇ ਦੋਨੋਂ ਤਰ੍ਹਾਂ ਦੇ ਡਿਟੇਲ ਲਿਖੀ।
ਕੋਈ ਗੱਲ ਹੋਰ
ਨਹੀਂ, ਮੈਨੂੰ ਤਾਂ ਜੀ ਮੈਂ ਮੈਂ ਤੁਹਾਨੂੰ ਦਰਖਾਸਤ ਵੀ ਪੜ੍ਹ ਕੇ ਸੁਣਾ ਦਿੰਦਾ ਜੀ।
ਚਲੋ ਗੱਲ ਤੁਸੀਂ ਲਿਖ ਵੀ
ਇਹਦੇ 'ਚ ਇੱਕ ਵੀ ਲਫ਼ਜ਼ ਨਾ ਵਾਧਾ ਨਾ ਘਾਟਾ ਜੀ, ਟੋਟਲ ਸੱਚ ਜੋ ਹੋਇਆ।
ਜੋ ਹੋਇਆ।
ਕਮਲਦੀਪ ਸਿੰਘ ਸੈਣੀ ਸਮੇਤ ਡਰਾਈਵਰ ਅਤੇ ਗਨਮੈਨ ਵੱਲੋਂ ਮੈਨੂੰ ਰੋਡ ਤੇ ਜਾਂਦੇ ਪਿੰਡ ਬੂਥਗੜ੍ਹ ਨੇੜੇ ਜਾਨੋਂ ਮਾਰਨ ਦੀ ਕੋਸ਼ਿਸ਼ ਕਰਨ ਸੰਬੰਧੀ ਅਤੇ ਇਹਨਾਂ ਦੇ ਸਾਥੀਆਂ ਵਿੱਚੋਂ ਮਨੀਸ਼ ਗੌਤਮ ਨਿਵਾਸੀ ਮਾਜਰੀ ਵੱਲੋਂ ਗਾਲੀ ਗਲੋਚ ਤੇ ਧਮਕੀਆਂ ਦੇਣ ਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਖੁਸ਼ਇੰਦਰ ਸਿੰਘ ਪੁੱਤਰ ਬਲਦੇਵ ਸਿੰਘ ਨਿਵਾਸੀ ਪਿੰਡ ਬੀੜਗੁਰੂ ਜੰਡ ਸਾਹਿਬ ਜ਼ਿਲ੍ਹਾ ਰੂਪਨਗਰ ਦਾ ਰਹਿਣ ਵਾਲਾ ਹਾਂ। ਬੇਨਤੀ ਹੈ ਕਿ ਮੈਂ ਮਿਤੀ 1/12/2025 ਦਿਨ ਸੋਮਵਾਰ ਨੂੰ ਆਪਣੇ ਬੇਟੇ ਨੂੰ ਨਜ਼ਦੀਕੀ ਸਕੂਲ ਤੋਂ ਲੈ ਕੇ ਘਰ ਵਾਪਸ ਜਾ ਰਿਹਾ ਸੀ। ਸਕੂਲ ਦਾ ਨਾਮ ਮੈਂ ਜਾਣ ਕੇ ਨਹੀਂ ਪਾਇਆ।
ਵੀ ਜਾ ਰਿਹਾ ਸੀ ਕਿ ਰਸਤੇ ਵਿੱਚ ਸਿਸਵਾ ਤੋਂ ਕੁਰਾਲੀ ਜਾਂਦਿਆਂ ਪਿੰਡ ਬੂਥਗੜ੍ਹ ਨਜ਼ਦੀਕ ਇੱਕ ਫੋਰਚੂਨਰ ਗੱਡੀ ਰੰਗ ਚਿੱਟਾ, ਜਿਸ ਦਾ ਰਜਿਸਟ੍ਰੇਸ਼ਨ ਨੰਬਰ PJP 0001 ਨੇ ਪਿੱਛੋਂ ਆ ਕੇ ਮੇਰੀ ਗੱਡੀ ਨੰਬਰ PB 71B 0057 ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੀ ਕਾਰ ਹੌਲੀ ਕੀਤੀ ਤਾਂ ਉਹਨਾਂ ਨੇ ਆਪਣੀ ਫੋਰਚੂਨਰ ਨੰਬਰ PJP 0001 ਨਾਲ ਮੇਰੀ ਗੱਡੀ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੇ ਬਚਾਅ ਕਰਨ ਲਈ ਗੱਡੀ ਮੋੜੀ, ਜਿਸ ਕਾਰਨ ਮੇਰੀ ਗੱਡੀ ਡਿਵਾਈਡਰ ਨਾਲ ਟਕਰਾ ਗਈ ਤੇ ਨੁਕਸਾਨੀ ਗਈ। ਮਾਜਰੀ ਦੇ ਚੌਂਕ ਨਜ਼ਦੀਕ ਪਹੁੰਚ ਕੇ ਮੈਂ ਉਹਨਾਂ ਨੂੰ ਪਿੱਛਾ ਕਰਕੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ, ਜਿਸ ਤੇ ਉਹਨਾਂ ਨੇ ਮੈਨੂੰ ਮੇਰੇ ਨਾਮ ਨਾਲ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮੈਨੂੰ ਜਾਣਦੇ ਸੀ, ਮੈਂ ਨਹੀਂ ਸੀ ਜਾਣਦਾ ਉਹਨਾਂ ਨੂੰ।
ਜਾਣਦੇ, ਇਹਦਾ ਮਤਲਬ ਜਾਣਦੇ ਉਹਨਾਂ ਨੂੰ ਪਤਾ ਤੁਸੀਂ ਕੌਣ ਹੋ।
ਹਾਂਜੀ, ਉਹ ਮੇਰਾ ਨਾਮ ਖੁਸ਼ਿੰਦਰ ਉਹਨੇ ਲੱਤਾ ਜਿਹੜਾ ਕਮਲਦੀਪ ਸੈਣੀ ਆ, ਤੇ ਜਿਹੜੇ ਦੂਜੇ ਨੇ ਉਹ ਮੇਰਾ ਨਾਮ ਕਾਕਾ ਲੈ ਰਹੇ ਸੀ ਛੋਟਾ, ਤੇ ਜਿਹੜਾ ਆਹ ਮਨੀਸ਼ ਗੌਤਮ ਹੈ ਇਹ ਮੇਰਾ ਕੁਛ।
ਤੁਹਾਡਾ ਛੋਟਾ ਨਾਮ ਵੀ ਪਤਾ ਉਹਨਾਂ ਨੂੰ।
ਹਾਂਜੀ, ਰੌਲਾ ਤਾਂ ਹੈ ਜੀ ਗੱਲ,
ਹੁਣ ਇਹ ਨਾਮ ਮੈਨੂੰ ਨਹੀਂ ਪਤਾ ਸਾਡੇ ਨਾਲ ਕਿੰਨੇ ਵਾਰੀ ਗਏ ਐ। That's why we worried ਕਿ ਇਹ ਸਾਜ਼ਿਸ਼ ਤਾਂ ਨਹੀਂ ਗੀ, ਇਹ ਮਾਰਨ ਦੀ ਕੋਸ਼ਿਸ਼ ਤਾਂ ਨਹੀਂ ਗੀ।
ਰੌਲਾ ਤਾਂ ਇਹੀ। ਮੇਰੇ ਨਾਮ ਨਾਲ ਧਮਕੀਆਂ ਦਿੱਤੀਆਂ। ਕਮਲਦੀਪ ਸੈਣੀ ਕੋਲ ਹਥਿਆਰ ਸੀ ਉਹਦੇ ਕੋਲ। ਮੈਂ ਉਹਨੂੰ ਪੁੱਛਿਆ ਵੀ, ਮੈਂ ਜੀ ਤੁਸੀਂ ਕੋਈ ਪੁਲਿਸ ਅਫਸਰ ਆ? ਗਨਮੈਨ ਦੇ ਤੁਸੀਂ ਕੌਣ ਹੈ? ਕੋਈ ਪੋਲੀਟੀਸ਼ੀਅਨ ਹੈ, ਕੋਈ ਬੜਾ ਵੀ ਅਹੁਦੇਦਾਰ ਹੈ, ਕੋਈ ਸਿਵਲ ਡਿਪਾਰਟਮੈਂਟ ਦੇ ਵਿੱਚੋਂ ਹੈ? ਉਹ ਗਨਮੈਨ ਮੈਨੂੰ ਬੋਲਿਆ, ਕਹਿੰਦਾ ਵੀ ਤੂੰ ਨਹੀਂ ਜਾਣਦਾ ਇਹਨਾਂ ਨੂੰ ਕਾਕੇ ਕੌਣ ਆ ਇਹ, ਇਹਨਾਂ ਨੂੰ ਸਾਰਾ ਪੰਜਾਬ ਜਾਣਦਾ।
ਅੱਛਾ, ਉਹ ਤੁਹਾਡਾ ਛੋਟਾ ਨਾਮ ਲਿਆ ਤੁਹਾਡਾ।
ਹਾਂ, ਮੇਰੇ ਨਾਲ ਕਰ।
ਪੜ੍ਹ ਦਿਓ ਇਹਨੂੰ, ਪੜ੍ਹ ਦਿਓ, ਫਿਰ ਆਪਾਂ ਇਹ ਗੱਲ ਵੀ ਦੱਸ ਦਿਓ ਇਹਨਾਂ ਨੂੰ।
ਹਾਂਜੀ, ਮੈਨੂੰ ਦੇਖ ਲੈਣ ਦੀਆਂ ਧਮਕੀਆਂ ਦੇਣ ਲੱਗ ਪਿਆ। ਫਿਰ ਇਹਨਾਂ ਦੇ ਇੱਕ ਸਾਥੀ ਜਿਸ ਕੋਲ ਵੱਡੀ ਗੰਨ ਸੀ, ਉਸਨੇ ਮੈਨੂੰ ਧਮਕਾਉਣ ਅਤੇ ਡਰਾਉਣਾ ਸ਼ੁਰੂ ਕੀਤਾ। ਐਨੇ ਵਿੱਚ ਇਹਨਾਂ ਦੇ ਇੱਕ ਹੋਰ ਸਾਥੀ ਮਨੀਸ਼ ਗੌਤਮ ਨਿਵਾਸੀ ਮਾਜਰੀ ਨੇ ਆ ਕੇ ਮੇਰੇ ਨਾਲ ਧੱਕਾ ਮੁੱਕੀ ਅਤੇ ਗਾਲੀ ਗਲੋਚ ਸ਼ੁਰੂ ਕਰ ਦਿੱਤੀ। ਇਕੱਠੇ ਹੋਏ ਰਾਹੀਗੀਰਾਂ ਵਿੱਚੋਂ ਕਿਸੇ ਨੇ ਪੁਲਿਸ ਨੂੰ ਸਾਡੇ ਹੋ ਰਹੇ ਝਗੜੇ ਸੰਬੰਧੀ ਫੋਨ ਕਰ ਦਿੱਤਾ। ਮਾਜਰੀ ਥਾਣੇ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਸਾਨੂੰ ਦੋਵਾਂ ਧਿਰਾਂ ਨੂੰ ਸਮੇਤ ਗੱਡੀਆਂ ਸਾਈਡ ਤੇ ਕੀਤਾ ਤੇ ਥਾਣੇ ਚੱਲਣ ਲਈ ਕਿਹਾ। ਮਾਜਰੀ ਥਾਣੇ ਦੀ ਪੁਲਿਸ ਨੇ ਮੇਰੇ ਸਾਹਮਣੇ ਉਕਤ ਕਮਲਦੀਪ ਸੈਣੀ, ਮਨੀਸ਼ ਗੌਤਮ ਤੇ ਸਾਥੀਆਂ ਨਾਲ ਅਲੱਗ ਹੋ ਕੇ ਗੱਲਬਾਤ ਕੀਤੀ ਤੇ ਉਹਨਾਂ ਨੂੰ ਉੱਥੋਂ ਭੇਜ ਦਿੱਤਾ। ਮੇਰੇ ਸਾਹਮਣੇ ਗੱਲ ਕੀਤੀ ਜੀ, ਉਹਨਾਂ ਨੂੰ ਉੱਥੋਂ ਭੇਜ ਦਿੱਤਾ। ਫਿਰ 5 ਮਿੰਟ ਬਾਅਦ ਮੈਨੂੰ ਹੁਕਮ ਕੀਤਾ ਵੀ ਥਾਣੇ ਜਾਣਾ। ਮੈਂ ਪੁੱਛਿਆ ਜੀ ਉਹ ਕਹਿੰਦੇ ਉਹਨਾਂ ਨੂੰ ਥਾਣੇ ਭੇਜਤਾ, ਉਹ ਪਹਿਲਾਂ ਚਲੇ ਗਏ ਤੇ ਤੁਸੀਂ ਹੁਣ 5 ਮਿੰਟ ਬਾਅਦ ਥਾਣੇ ਜਾਣਾ। ਫਿਰ ਉੱਥੋਂ ਭੇਜ ਦਿੱਤਾ। ਉਕਤ ਪੁਲਿਸ ਪਾਰਟੀ ਨੇ ਮੈਨੂੰ ਮੇਰੇ ਬੇਟੇ ਜਿਸ ਦੀ ਉਮਰ 11 ਸਾਲ ਹੈ ਸਮੇਤ ਥਾਣੇ ਚੱਲਣ ਦਾ ਹੁਕਮ ਦਿੱਤਾ। ਮੈਂ ਪੁਲਿਸ ਦਾ ਹੁਕਮ ਮੰਨਦੇ ਹੋਏ ਆਪਣੇ ਬੇਟੇ ਉਮਰ 11 ਸਾਲ ਸਮੇਤ ਥਾਣੇ ਗਿਆ ਤਾਂ ਥਾਣਾ ਮਾਜਰੀ ਵਿੱਚ ਮਨੀਸ਼ ਗੌਤਮ ਨਾਲ ਦੇ ਸ਼ਖਸ ਨੇ ਮੈਨੂੰ ਸਥਾਨਕ ਪੁਲਿਸ ਮੁਨਸ਼ੀ, ਸੰਤਰੀ ਤੇ ਐਸਆਈ ਦੇ ਸਾਹਮਣੇ ਫਿਰ ਧਮਕੀ ਦਿੱਤੀ ਤੇ ਨਾਲ ਕਿਹਾ ਕਿ ਜੋ ਜ਼ੋਰ ਲਾਉਣਾ ਹੈ ਲਗਾ ਲਓ, ਕੁਝ ਨਹੀਂ ਬਣਨਾ, ਤੁਸੀਂ ਜਾਣਦੇ ਨਹੀਂ ਕਿ ਕਮਲਦੀਪ ਸੈਣੀ ਕੀ ਚੀਜ਼ ਹੈ, ਕੀ ਪਹੁੰਚ ਰੱਖਦਾ ਹੈ।
ਤਕਰੀਬਨ 45 ਮਿੰਟ ਥਾਣਾ ਬੈਠਣ ਤੇ ਮੈਨੂੰ SHO ਥਾਣਾ ਮਾਜਰੀ ਫੋਨ ਤੇ ਤੁਹਾਡੇ ਨਾਲ ਗੱਲ ਕਰਾਈ ਉਹਨਾਂ ਨੇ। ਗੱਲ ਕਰਕੇ ਕਹਿੰਦੇ ਹਨ ਕਿ ਕਮਲਦੀਪ ਸੈਣੀ ਦੇ ਗਨਮੈਨ ਦਾ ਬੱਚਾ ਬਿਮਾਰ ਹੋ ਗਿਆ, ਜਿਸ ਕਰਕੇ ਉਸ ਨੂੰ ਭੇਜ ਦਿੱਤਾ ਹੈ, ਹੁਣ ਤੁਸੀਂ ਜਾਓ ਫਿਰ ਬੁਲਾਵਾਂਗੇ। ਜੋ ਤੁਸੀਂ ਮੈਨੂੰ ਕਿਹਾ ਮੈਂ ਉਹੀ ਲਿਖਿਆ। ਫਿਰ ਅਸੀਂ ਇਕੱਠੇ ਹੋ ਕੇ ਪੁਲਿਸ ਦੇ ਇਸ ਰਵੱਈਏ ਤੋਂ ਪਰੇਸ਼ਾਨ ਹੋ ਕੇ dharna ਲਗਾਇਆ, ਪਰੰਤੂ ਤਕਰੀਬਨ 5 ਘੰਟੇ ਲੱਗਣ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਬੇਨਤੀ ਹੈ ਕਿ ਉਕਤ ਕਮਲਦੀਪ ਸੈਣੀ, ਮਨੀਸ਼ ਗੌਤਮ, ਇਹਨਾਂ ਦੇ ਤਿੰਨ ਸਾਥੀਆਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਅਤੇ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਬਚਾਈ ਜਾਵੇ ਜੀ। ਮੇਰਾ ਨਾਮ ਨੰਬਰ ਹੈ ਜੀ। ਉਹ ਤੋਂ ਬਾਅਦ ਇਸ ਘਟਨਾ ਬਾਬਤ ਕਾਨੂੰਨੀ ਕਾਰਵਾਈ ਕਰਨ ਲਈ ਬਣਦੀਆਂ BNS ਦੀਆਂ ਜਿਹੜੀ ਧਾਰਾਵਾਂ ਨੇ 109, 351 ਸੈਕਸ਼ਨ 2 ਐਂਡ 3, 324 the section 4/5, 125 the section ਅੱਗੇ 25, 54 59 ਆਰਮਜ਼ ਐਕਟ 125/2 ਬਣਦੀਆਂ ਹਨ। ਇਹ ਹੈ ਜੀ ਸਾਡੀ ਦਰਖਾਸਤ।
ਹੁਣ ਉਹ ਜਿਹਨਾਂ ਨੇ ਉਹਨਾਂ ਨੂੰ ਭਿਜਵਾਇਆ ਉਹ ਕੌਣ ਸੀਗੇ?
ਉਹ ਦੱਸਦਾ ਜੀ।
ਉਹ ਆਪਣੇ ਥਾਣੇ ਤੋਂ ਸੀ?
ਮੁਲਾਜ਼ਮਾਂ ਦੇ ਥਾਣੇ ਦੇ, ਉਹ ਤਾਂ ਥਾਣੇ ਤੇ ਗੱਲ ਹੋਈ ਗਈ ਹੈ।
ਥਾਣੇ ਦੇ।
ਤਾਂ ਮੈਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਮੈਂ ਕਿਹਾ ਦਰਖਾਸਤ ਦੇ ਦਿਓ ਜੀ, ਉਹ ਤੇ ਕਾਰਵਾਈ ਅਸੀਂ ਕਰ ਦਾਂਗੇ।
ਉਹ ਤਾਂ ਮਿਲਾ ਕੇ
ਫਿਰ ਇਹਨਾਂ ਨੇ ਫਿਰ dharna ਲਾ ਦਿੱਤਾ।
ਨਹੀਂ, ਉਹਦਾ
ਨਹੀਂ ਨਹੀਂ ਨਹੀਂ
ਸਰਕਾਰ ਦੀ
ਮਸਲਾ
ਨਹੀਂ, ਤੁਸੀਂ ਇਹ ਨਹੀਂ ਕਿਹਾ ਕਾਰਵਾਈ ਕਰਦੇ ਆ।
ਧੱਕੇਸ਼ਾਹੀ ਬਿਲਕੁਲ ਨਹੀਂ ਚੱਲੂਗੀ ਜੀ।
ਉਹਦਾ ਮਸਲਾ ਇੱਕ
ਸਰਕਾਰ ਦੀ ਧੱਕੇਸ਼ਾਹੀ ਬਿਲਕੁਲ ਨਹੀਂ ਚੱਲੂਗੀ ਜੀ, ਡਰ ਕੇ ਖੜੇ ਆ ਉਰੇ।
ਉਹਦਾ, ਹਾਂ ਬਾਈ ਜੀ, ਉਹਦਾ ਮਸਲਾ ਇੱਕ ਜਿਹੜੇ ਸਾਡੇ ਐਕਸਪੀਰੀਅੰਸ ਨੇ ਉਹ ਬਹੁਤ ਉਲਟੇ ਨੇ। ਅੱਜ ਅਸੀਂ ਬੈਠੇ ਆਂ ਤਾਂ ਇੱਥੇ ਹੀ ਪੰਜਾਬ ਸੱਦਾਂਗੇ ਤਾਂ ਇਹ ਗੱਲ ਹੋ ਜੂ, ਨਹੀਂ ਤਾਂ ਨਹੀਂ ਹੋਣੀ। ਤੁਹਾਨੂੰ ਅਸੀਂ ਪਹਿਲਾਂ ਕਹਿ ਰਹੇ ਐਸਐਚਓ ਸਾਹਿਬ, ਇਹ ਗੱਲ ਬਹੁਤ ਅੱਗੇ ਤੱਕ ਜਾਣੀ, ਅਸੀਂ ਜਾਣਾ ਵੀ ਨਹੀਂ ਇੱਥੋਂ, ਪੂਰਾ ਪੰਜਾਬ ਇੱਥੇ ਆਊਗਾ। ਅਸੀਂ ਆਨੇ ਇਹਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਉਹਦਾ ਕਾਰਨ ਹੈ ਆ ਜੋ ਤੁਹਾਨੂੰ ਪੜ੍ਹ ਕੇ ਸੁਣਾਇਆ ਕਿ ਇਹਦੇ 'ਚ ਕੁਝ ਰੱਤੀ ਭਰ ਵੀ ਗਲਤ ਹੈ।
ਕਰ ਦਿਓ।
ਜੋ ਤੁਹਾਡਾ ਮੈਂਸ਼ਨ ਕੀਤਾ ਗਿਆ, ਤੁਸੀਂ ਫੋਨ ਤੇ ਆਹੀ ਗੱਲ ਕਹੀ।
ਮੈਂ ਦੱਸਦਾ ਜੀ ਤੁਹਾਨੂੰ, ਜਿਹੜੀ ਮੈਂ ਫੋਨ ਤੇ ਗੱਲ ਹੋਈ ਹੈ, ਜਿਹੜੀ ਇਹਨਾਂ ਨੇ ਲਿਖੀ ਹੈ, ਮੈਂ ਇਹੀ ਕਿਹਾ ਵੀ ਮੈਂ ਫੋਨ ਤੇ ਗੱਲ ਹੋਈ ਹੈ, ਮੈਂ ਕਿਹਾ ਦਰਖਾਸਤ ਦੇ ਦਿਓ, ਕਾਰਵਾਈ ਕਰਦੇ ਹਾਂ।
ਦੱਸੋ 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 ਦੱਸੋ।
ਤੁਸੀਂ ਕਿਹਾ ਵੀ ਉਹਨਾਂ ਦੇ ਗਨਮੈਨ ਦਾ ਬੱਚਾ ਬਿਮਾਰ ਹੋ ਗਿਆ, ਉਹਨਾਂ ਨੂੰ ਐਮਰਜੈਂਸੀ ਜਾਣਾ ਪੈ ਗਿਆ, ਠੀਕ ਹੈ, ਵੀ ਤੁਸੀਂ ਦਰਖਾਸਤ ਦੇ ਦਿਓ, ਬੁਲਾ ਲਾਂਗੇ ਬਾਅਦ 'ਚ।
ਹਾਂ, ਮੈਂ ਕਿਹਾ। ਹਾਂ ਹਾਂ ਹਾਂ, ਇਹ ਤਾਂ ਤੁਹਾਨੂੰ ਕਿਹਾ ਹੀ ਸੀਗਾ, ਬਿਲਕੁਲ।
ਇਹੀ ਕਿਹਾ, ਅੱਜ ਇਹੀ ਕਿਹਾ ਵੀ ਬੁਲਾਵਾਂਗੇ, ਇਹੀ ਬਿਲਕੁਲ ਇਹੀ ਕਿਹਾ ਜੀ।
ਬੱਚਾ ਬਿਮਾਰ ਹੋ ਗਿਆ, ਉਹ ਗਿਆ, ਉਹਨੂੰ ਬੁਲਾ ਲਿਆ। ਉਹ ਤੋਂ ਬਾਅਦ dharna ਲਾਤਾ ਸੀ, ਅਸੀਂ ਬਿਜੀ ਹੋ ਗਏ ਜੀ।
ਫਿਰ ਮੈਂ ਤੁਹਾਨੂੰ ਇਹ ਵੀ ਜਵਾਬ ਦਿੱਤਾ ਵੀ ਬੱਚਾ ਬਿਮਾਰ ਹੋਇਆ ਗਨਮੈਨ ਦਾ, ਕਮਲਦੀਪ ਸੈਣੀ ਦਾ ਨਹੀਂ ਹੋਇਆ, ਤੁਸੀਂ ਉਹਨੂੰ ਬੁਲਾਓ ਰੇ, ਉਹਨੂੰ ਕਿਉਂ ਭੇਜਿਆ ਤੁਹਾਡੀ
ਤੁਹਾਨੂੰ ਇਹਦਾ ਕਾਰਨ ਦੱਸਿਆ ਕੀ ਹੈ ਜੀ?
ਉਹ ਬੱਚਾ ਇੱਕ ਮਿੰਟ ਬਿਮਾਰ ਹੋ
ਮੈਂ ਉਹੀ ਗੱਲ
ਇਹਦਾ ਕਾਰਨ,
ਗਿਆ, ਬੱਚਾ ਇੱਕ ਮਿੰਟ ਬਿਮਾਰ ਹੋ ਗਿਆ, ਬੜਾ
ਚਲੋ ਹੁਣ
ਬਾਈ ਜੀ ਬਿਲਕੁਲ, ਇਹਦਾ ਕਾਰਨ ਤੁਹਾਨੂੰ ਦੱਸ ਦਿੰਦੇ, ਇਹਦਾ ਕਾਰਨ ਕੀ ਹੈ।
ਹੱਦ ਹੋ ਗਿਆ।
ਇੱਕ ਬੰਦੇ ਕੋਲੇ ਗਨਮੈਨ ਨੇ ਔਰ ਉਹ ਬੰਦਾ ਸ਼ਰੇਆਮ ਪੁਲਿਸ ਦੀ ਹਾਜ਼ਰੀ 'ਚ ਕਹਿ ਰਿਹਾ ਕਿ ਤੁਸੀਂ ਮੈਨੂੰ ਜਾਣਦੇ ਨਹੀਂ, ਮੇਰੀ ਪਾਵਰ ਕੀ, ਬਲਕਿ ਨਾਲ ਦਾ ਬੰਦਾ ਕਹਿ ਰਿਹਾ।
ਉਹ ਤਾਂ ਉਹਨੂੰ ਡਾਂਟਿਆ ਜੀ ਉਹ
ਕਿਹਨੂੰ ਜੀ?
ਨਹੀਂ ਨਹੀਂ, ਬਟ ਇਹ ਕਹਿ ਮੈਂ ਤੁਸੀਂ ਡਾਂਟਿਆ ਨਾ, ਪਰ ਉਹਦੀ ਕਹਿਣ ਦੀ ਹਿੰਮਤ ਹੈ ਨਾ।
ਜਿਹੜਾ ਸਾਈਨ ਕੀਤਾ ਮੁਲਾਜ਼ਮਾਂ ਨੇ। ਹਾਂਜੀ,
ਥਾਣੇ 'ਚ ਕਹਿੰਦਾ ਜੀ ਬੰਦਾ।
ਉਹਨੇ ਥਾਣੇ 'ਚ ਖੜ ਕੇ ਕੋਈ ਵੀ ਆਮ ਸ਼ਹਿਰੀ ਇਹ ਗੱਲ ਕਹਿ ਸਕਦਾ ਹੈ? ਤੁਸੀਂ ਆਪ ਦੱਸਿਓ ਜੀ, ਕਹਿ ਸਕਦਾ ਹੈ?
ਜਿਹਨੂੰ ਸਰਕਾਰੀ ਗਨਮੈਨ ਮਿਲਿਆ ਵਾ
ਉਹਦੇ ਚਾਰ ਵੱਜਦੇ ਨੇ ਥੱਪੜੇ ਮੌਕੇ ਤੇ ਵੱਜਦੇ ਆ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਬੰਦਾ ਉਹ ਕਿੰਨੇ, ਇੱਕ ਮਿੰਟ ਖੜ ਜਾਓ ਬਾਈ,
ਜਨਾਬ, ਮੇਰੀ ਗੱਲ ਸੁਣ ਲਓ ਜੀ।
AK-47 ਨਾਲ ਲਈ ਘੁੰਮਦੇ ਨੇ ਉਹ।
ਉਹ ਕਿੰਨੇ ਵਾਰੀ ਇਹ ਕਰ ਚੁੱਕਿਆ ਹੋਊਗਾ?
ਪਤਾ ਕਾਰਨ ਕੀ ਹੈ? ਤੁਹਾਨੂੰ ਮੈਂ ਦੱਸਦਾ ਅਸੀਂ ਬੈਠੇ ਕਿਉਂ ਆ। ਸਾਨੂੰ ਇਹ ਯਕੀਨ ਤੋਂ ਅੱਗੇ ਯਕੀਨ ਹੈ ਕਿ ਜਦੋਂ ਅਸੀਂ ਉੱਠ ਗਏ, ਕੱਲ ਨੂੰ ਕਾਰਵਾਈ ਨਹੀਂ ਹੋਣੀ। ਤੁਸੀਂ ਇਹਦੀ ਇੱਕ ਤਸੱਲੀ ਸਾਨੂੰ ਬੋਲ ਕੇ ਨਹੀਂ, ਦਰਜ ਕਰਕੇ ਦੇ ਦਿਓ, ਅਸੀਂ ਇੱਕ ਸੈਕਿੰਡ ਚ ਉੱਠ ਜਾਂਗੇ। ਕਾਰਵਾਈ ਤੁਸੀਂ ਕਰਨੀ ਹੈ, ਪਰ ਪਰਚਾ ਦਰਜ ਹੋ ਜੇ।
ਹੋ ਜਾਊਗਾ ਜੀ, ਮੈਂ ਅਫਸਰਾਂ ਨਾਲ ਗੱਲ ਕਰ ਲਵਾਂ।
ਕਰ ਲਓ, ਤੁਸੀਂ ਕਰ ਲਓ, ਅਸੀਂ ਬੈਠੇ ਆ, ਆਰਾਮ ਨਾਲ ਕਰ ਲਓ।
ਆ ਰਿਸੀਵਿੰਗ ਦੇ ਦਿਓ ਐਸਐਚਓ ਸਾਹਿਬ।
ਜੇ ਤੁਸੀਂ ਇਹਦੇ ਕਹਿ ਦਿੰਦੇ ਇਹਨਾਂ ਨੂੰ, ਸੁਣੋ ਜੀ ਮੇਰੇ ਸਾਹਿਬ।
ਰਿਸੀਵਿੰਗ ਤਾਂ ਦੇ ਦਿਓ।
ਬਾਈ ਜੀ।
ਐਪਲੀਕੇਸ਼ਨ ਤਾਂ ਲੈ ਲਓ।
ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਆ ਰਿਸੀਵਿੰਗ ਲੈ ਲਓ, ਆ ਰਿਸੀਵਿੰਗ ਲੈ ਲਓ।
ਐਪਲੀਕੇਸ਼ਨ ਦਿੱਤੀ, ਉਹਦੀ ਰਿਸੀਵਿੰਗ।
ਹੁਣ ਮੇਰੀ ਬੇਨਤੀ ਇਹ ਹੈ ਜੀ, ਹੁਣ ਆਪਾਂ dharna ਚੱਕ ਲਈਏ।
ਨਹੀਂ, ਪਹਿਲਾਂ
ਅਸੀਂ ਨਹੀਂ, ਪਹਿਲਾਂ ਪਰਚਾ ਦਰਜ ਕਰ ਦਿਓ ਤੁਸੀਂ, ਇਹ ਕਰਕੇ ਅਸੀਂ ਉੱਠ ਜਾਂਗੇ ਸਾਰੇ।
ਇੱਕ ਰਿਸੀਵਿੰਗ ਤਾਂ ਲਈਏ।
ਰਿਸੀਵਿੰਗ ਦੇ ਦਿਓ, ਰਿਸੀਵਿੰਗ ਦੇ ਦਿਓ। ਤੁਸੀਂ ਪਰਚਾ ਦਰਜ ਕਰ ਲਓ, ਅਸੀਂ ਇੱਕ ਸੈਕਿੰਡ ਨਹੀਂ ਬਲਕਿ ਗੱਡੀਆਂ ਵੀ ਕੱਢਾਂਗੇ।
ਜਦੋਂ ਕਹਿੰਦਾ ਮਾਰ ਦੋ ਥੱਪੜ, ਲਿਆਉਂਦੇ ਉਰੇ ਜਦੀ।
ਬਾਈ ਜੀ, ਬਾਈ ਜੀ, ਬਾਈ ਜੀ, ਆਪਾਂ ਕਾਨੂੰਨੀ ਗੱਲ ਕਰਦੇ ਹਾਂ। ਤੁਸੀਂ ਉੱਪਰ ਆਫੀਸਰਾਂ ਨਾਲ ਗੱਲ ਕਰ ਲਓ, ਵਿਦਇਨ ਅ ਸੈਕਿੰਡ ਅਸੀਂ ਖਾਲੀ ਕਰਾ ਦਿਆਂਗੇ। That's our responsibility. ਪਰ ਤੁਸੀਂ ਆ ਪਲੀਜ਼ ਇਹ ਕਰ ਲਓ।
ਹੁਣ ਸਰ ਮੇਰੀ ਬੇਨਤੀ ਹੈ ਨਾ।
ਇੱਕ ਮਿੰਟ ਸੁਣ ਲੈਣ ਦਿਓ ਯਾਰ। ਇੱਕ ਮਿੰਟ ਯਾਰ, ਬਾਅਦ ਚ ਬੋਲ ਲਿਓ ਜੇ।
ਮੈਂ ਹੁਣ ਦਰਖਾਸਤ ਰਿਸੀਵ ਕਰ ਲਈ ਜੀ।
ਹਾਂਜੀ।
ਕਾਰਵਾਈ ਤਾਂ ਤੇ ਹੋਣੀ ਹੈ, ਰਿਸੀਵ ਕਰ ਲਈ।
ਹਾਂਜੀ।
ਹੁਣ ਮੇਰੀ ਬੇਨਤੀ ਹੈ ਵੀ ਆਹ dharna ਹੁਣ ਚੁੱਕਿਆ ਜਾਵੇ ਜਿਹੜਾ ਜਿਹੜਾ ਹੈਗਾ।
ਕਰੋ ਜੀ ਕਾਰਵਾਈ।
ਮੈਂ ਇੱਕ ਮਿੰਟ ਬਾਈ ਜੀ, ਇੱਕ ਮਿੰਟ। ਮੈਂ ਤੁਹਾਡੀ ਓਨੀ ਨਿਮਰਤਾ ਨਾਲ ਮੈਂ ਤੁਹਾਨੂੰ ਇੱਕ ਜਵਾਬ ਦੇ ਰਿਹਾ ਬਾਈ ਜੀ, ਜੇ ਕੋਈ ਹੰਗਾਮੀ ਹਾਲਤ 'ਚ ਕੋਈ ਕਾਰਵਾਈ, ਕੋਈ ਘਟਨਾ ਹੁੰਦੀ ਹੈ, ਤੁਸੀਂ ਪਰਚਾ ਦਰਜ ਨਹੀਂ ਕਰਦੇ?
ਕਰਦੇ।
ਕਰਦੇ ਹਨ, ਉਹ ਕਰ ਲਓ, ਅਸੀਂ ਉੱਠ ਜਾਂਗੇ। ਬਸ ਆਹੀ ਬੇਨਤੀ ਸਾਡੀ, ਹੋਰ ਅਸੀਂ ਕੋਈ ਖਲਲ ਨਹੀਂ ਪਾ ਰਹੇ। ਐਂਬੂਲੈਂਸ ਆਉਂਦੀ ਹੈ, ਅਸੀਂ ਬੰਦੇ ਨੂੰ ਭੇਜਦੇ ਆ, ਸਾਰੇ ਸਾਡੇ ਬੰਦੇ ਉਹ ਡਿਊਟੀ ਨਿਭਾ ਰਹੇ ਨੇ, ਇੱਕ ਥਾਂ ਤੇ ਗੜਬੜ ਨਹੀਂ ਹੋ ਰਹੀ, ਆਮ ਬੰਦੇ ਨੇ ਸਾਰੇ।
ਬੱਚਾ ਨਾਲ ਹੈ ਜੀ ਮੇਰੇ, ਬੱਚਾ।
ਮੈਂ ਕਿਹਾ ਬਾਈ ਜੀ, ਸਭ ਕਢਾ ਦਿਆਂਗੇ ਮਾੜਾ, ਤੁਸੀਂ ਜਿੰਨੀ ਜਲਦੀ ਦਰਜ ਕਰੋਗੇ, ਅਸੀਂ ਉਨੀ ਜਲਦੀ ਉੱਠਾਂਗੇ। ਤੁਸੀਂ ਆਫੀਸਰਸ ਨਾਲ ਉੱਤੇ ਗੱਲ ਕਰ ਲਓ। ਮੈਂ ਤੁਹਾਨੂੰ ਇੱਕ ਸਾਡੇ ਵੱਲੋਂ ਕਹਿ ਦਿਓ ਜੇ, ਮੈਂ ਡੀਐਸਪੀ ਸਾਹਿਬ ਨੂੰ ਕਹਿਤੀ ਹੈ, ਇੱਥੇ ਬਾਕੀ ਵੀ ਆਉਣਗੇ ਸਾਰੇ ਔਰ ਇਹ ਸਾਰੀ ਸੜਕ ਦੂਰ ਤੱਕ ਜਾਮ ਹੋਊਗੀ ਜੇ ਇਹ ਕਾਰਵਾਈ ਨਾ ਕੀਤੀ ਗਈ।
ਨਹੀਂ, ਬਿਲਕੁਲ ਕਰਾਂਗੇ।
ਪਰ ਤੁਸੀਂ ਇੱਕ ਵਾਰੀ ਪਰਚਾ ਦਰਜ ਕਰੋ, ਆਪਾਂ ਜਲਦੀ ਉੱਠ ਗਏ। ਪਲੀਜ਼ ਉੱਤੇ ਗੱਲ ਕਰ ਲਓ, ਫਿਰ ਤੁਹਾਨੂੰ ਦੱਸ ਦਿਓ।
ਮੈਂ ਗੱਲ ਕਰ ਲਵਾਂ।